Tragedy struck a family in Ludhiana where a major accident took place in which a policeman, head constable Tarsem Singh, was crushed to death by an unidentified vehicle. Uh, we are joined by the inconsolable family members of uh, uh, deceased uh, to give uh, he will give they will give more information about the incident. Sir, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਅਹ, ਕੀ ਇਨਸੀਡੈਂਟ ਹੋਇਆ?
ਇਹ ਰੋਜ਼ਾਨਾ ਦੀ ਤਰ੍ਹਾਂ ਜਾਣੀ ਕਿ ਸੈਰ ਕਰਨ ਜਾਂਦੇ ਹੁੰਦੇ ਸੀ ਸਵੇਰੇ ਪੰਜ ਸਵਾ ਪੰਜ ਵਜੇ, ਅਤੇ ਅੱਜ ਵੀ ਉੱਦਾਂ ਹੀ ਗਏ ਸੀਗੇ ਅਤੇ ਉੱਧਰੋਂ ਆ ਰਹੇ ਸੀ, ਭਾਰਤ ਨਗਰ ਚੌਂਕ ਵੱਲ ਪੈਦਲ ਆ ਰਹੇ ਸੀ।
ਪੈਦਲ?
ਅਤੇ ਹਾਂਜੀ, ਅਤੇ ਉਹ ਜਦੋਂ ਆ ਰਹੇ ਸੀ ਤਾਂ ਪਿੱਛੋਂ ਗੱਡੀ ਕਿਸੇ ਨੇ ਹਿੱਟ ਮਾਰਿਆ ਇਹਨਾਂ ਨੂੰ।
ਠੀਕ ਹੈ।
ਅਤੇ ਇਹ ਉੱਥੇ ਡੈਥ ਹੋ ਗਈ।
ਪਤਾ ਲੱਗਿਆ ਕਿਹੜੀ ਗੱਡੀ ਸੀ ਜਾਂ ਕੋਈ ਟਰੱਕ ਸੀ ਜਾਂ ਅ, ਅ, ਕੋਈ ਹੋਰ ਕਾਰ ਸੀ ਜਾਂ?
ਨਹੀਂ, ਇਹਦੇ ਬਾਰੇ ਹਜੇ ਕਲੀਅਰ ਨਹੀਂ ਹੈਗਾ ਕੋਈ ਵੀ। ਆਪਣੇ ਡਿਊਟੀ ਅਫਸਰ ਸਾਹਿਬ ਚੈੱਕ ਕਰਨਗੇ ਕੈਮਰੇ।
ਜੀ।
ਠੀਕ ਹੈ ਜੀ, ਫੇਰ ਕਲੀਅਰ ਹੋਊਗਾ।
ਜੀ।
ਲੇਕਿਨ ਜਿਹੜੇ ਉੱਥੇ ਲਾਗੇ ਸੀਗੇ, ਇੱਕ ਦੋ ਬੰਦੇ ਸੀਗੇ ਜਿਹੜੇ ਇੱਥੇ ਮੰਦਰ ਲਾਗੇ ਭਿਖਾਰੀ ਬਹਿੰਦੇ ਆ, ਇਹਨਾਂ ਦੱਸਣ ਮੁਤਾਬਕ ਚਿੱਟੇ ਰੰਗ ਦੀ ਗੱਡੀ ਸੀਗੀ।
ਹਾਂਜੀ ਹਾਂਜੀ। ਚਿੱਟੇ ਰੰਗ, ਠੀਕ ਹੈ ਜੀ।
ਹਾਂਜੀ, ਅਤੇ ਉਹਨੇ ਹਿੱਟ ਕੀਤਾ, ਉਹ ਗੱਡੀ ਕਾਫੀ ਤੇਜ਼ ਸੀਗੀ।
ਤੇ ਮੌਕੇ ਤੇ ਡੈਥ ਹੋਈ ਹੈ ਜਾਂ ਕਿਸ ਤਰ੍ਹਾਂ?
ਮੌਕੇ 'ਤੇ ਡੈਥ ਹੋ ਗਈ ਹੈ। ਘਰਦਿਆਂ ਨੂੰ ਤਾਂ ਪਤਾ ਬਾਅਦ 'ਚ ਲੱਗਾ। ਇਹ ਜਾਣੀ ਕਿ ਇਹ ਨਹੀਂ ਫੋਨ ਕੀਤਾ ਫਿਰ ਲੇਟ ਹੋ ਗਏ, ਆਏ ਨਹੀਂ।
ਜੀ ਜੀ।
ਜਦੋਂ ਫੋਨ ਕੀਤਾ ਤੇ ਮੂਹਰੇ ਪੁਲਿਸ ਵਾਲਿਆਂ ਨੇ, ਡਿਊਟੀ ਅਫਸਰ ਨੇ ਚੱਕਿਆ ਫੋਨ।
ਠੀਕ ਹੈ ਜੀ।
ਉਹਨੇ ਦੱਸਿਆ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਔਰ ਇਹ ਇਹ ਪਹਿਲਾਂ ਆਰਮੀ ਦੇ ਵਿੱਚ ਸੀ, ਕਦੋਂ ਜੁਆਇਨ ਕੀਤਾ ਪੰਜਾਬ ਪੁਲਿਸ ਇਹਨਾਂ ਨੇ?
ਪਹਿਲਾਂ ਆਰਮੀ 'ਚ ਰਿਟਾਇਰ ਸੀਗੇ ਜੀ ਇਹ।
ਅੱਛਾ ਜੀ।
ਫਿਰ ਇੱਧਰ ਜੁਆਇਨ ਕੀਤਾ ਇਹਨੇ।
ਹੁਣ ਅ, ਕਿੱਥੇ ਡਿਊਟੀ ਕਿੱਥੇ ਸੀ ਇਹਨਾਂ ਦੀ?
ਡਿਊਟੀ ਇਹਨਾਂ ਦੀ ਸੀਗੀ, ਇਹ ਗਨਮੈਨ ਸੀਗੇ ਜੱਜ ਸਾਹਿਬ ਨਾਲ। ਨਾਂ ਨਾਂ ਨਹੀਂ ਪਤਾ ਮੈਨੂੰ ਉਹਨਾਂ ਦਾ।
ਜੱਜ ਸਾਹਿਬ ਦੇ ਨਾਲ। ਠੀਕ ਹੈ ਜੀ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈਗਾ?
ਪਰਿਵਾਰ 'ਚ ਇਹਨਾਂ ਦਾ ਬੇਟੀ ਤੇ ਬੇਟਾ ਇੱਕ ਬਾਹਰ ਆ ਜੀ, ਇੱਕ ਬੇਟੀ ਤੇ ਵਾਈਫ ਘਰ ਆ।
ਹੁਣ ਪਰਿਵਾਰ ਕੀ ਮੰਗ ਕਰ ਰਿਹਾ ਜੋ ਇਨਸੀਡੈਂਟ ਹੋਇਆ ਹੈ? ਕੋਈ ਪਤਾ ਚੱਲਿਆ ਗੱਡੀ ਵਾਲਾ ਕਿਹੜਾ ਸੀਗਾ ਜੀ?
ਨਹੀਂ, ਇਹ ਤਾਂ ਕੈਮਰੇ ਚੈੱਕ ਕਰਕੇ ਹੀ ਫੇਰ ਪਤਾ ਲੱਗੂਗਾ ਜੀ। ਡਿਊਟੀ ਅੱਠ ਨੰਬਰ ਥਾਣਾ ਪੈਂਦਾ।
ਅੱਠ, ਠੀਕ ਹੈ।
ਹਾਂਜੀ, ਤੇ ਉਹ ਆਏ ਸੀ ਮੌਕੇ 'ਤੇ, ਉਹਨਾਂ ਤੋਂ ਹੀ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ।